ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਨੇ ਬਾਪੂ ਨਾਲ ਗੱਲਬਾਤ। ਅੱਜ ਬਾਪੂ ਜੀ। ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ ਦਿਓ।
ਵਧੀਆ ਵਧੀਆ ਜੀ ਵਧੀਆ। ਨਾਮ ਅੰਦਰ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਭਦੌੜ, ਨਏ ਵਾਲਾ, ਜੰਗੀਆਣਾ, ਇਹ ਪਿੰਡਾਂ ਦੇ ਵਿੱਚ ਜੀ।
ਨੇੜੇ ਪਿੰਡ ਜੀ। ਮੋਬਾਈਲ ਨੰਬਰ ਬੋਲ ਦਿਓ ਜੀ।
9857533687।
ਬਾਪੂ ਜਿਹੜੀ ਇਹ ਬੈੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਹੈ।
ਕਦੋਂ ਸੂਈ ਆ?
ਬਸ ਜੇ ਸਵਾ ਕੇ ਕੱਚੇ ਥਾਂ ਅੰਦਰ ਹੀ ਕਰੀਏ, ਬਸ ਮਿੰਟ 5-7 ਹੀ ਲਾ ਲਾ।
ਸਹੀ ਆ, ਪੰਜ ਚਾਰ ਹੀ ਹੋਏ ਆ। ਸਹੀ ਆ।
ਹਾਂ,
ਜੇਰ ਪੈਣੀ ਆ ਨਾ ਜੀ, ਸੂ ਕੇ ਹਟੀ ਆ।
ਬਸ ਇਹ ਤਾਂ ਸੂ ਕੇ ਹਟੀ ਹੈ।
ਬੌਲਾ ਫਿਰ ਕੱਢਿਆ ਕਿ ਨਹੀਂ?
ਨਾ ਨਾ, ਹੈ ਤਾਂ ਸੂਈ ਹੈ, ਕੁਛ ਨਹੀਂ, ਧਾਰ ਵੀ ਨਹੀਂ ਮਾਰੀ।
ਹੁਣੀ ਸੂਈ ਆ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਇਹ ਦੁੱਧ ਚਾਹੀਦਾ 22-23 ਲੀਟਰ ਦਾ ਸੌਖਾ ਜੀ, ਜਾਣੀ ਚੰਗੀ ਹੈ, ਵੱਧ ਚਾਹੀਦਾ ਉਹ ਤਾਂ ਆਪਾਂ ਤਾਂ।
ਬੈੜ ਚੰਗੀ ਆ ਨਾ, ਫਲੀ ਵੀ ਬਹੁਤ ਆ ਹਨਾ।
ਹਾਂ, ਬੱਛੀ ਬੱਛੀ ਬਹੁਤ ਵਧੀਆ ਦੇਤੀ।
ਬੱਚਾ ਕੀ ਦੇਤਾ ਇਹਨੇ? ਵੱਛੀ ਬੜੀ ਚੰਗੀ ਆ ਨਾ। ਬੱਚਾ ਬਾਈ ਵੱਛੀ ਨੇ ਜਨਮ ਦਿੱਤਾ।
ਹਾਂ, ਜਰਸੀ ਲਾ ਲਓ ਤੇ ਬਸ ਜਲਸ ਹੋਈ ਹੈ।
ਵੱਛੀ ਨੇ, ਹਾਂ ਵੱਛੀ ਬਹੁਤ ਚੰਗੀ ਆ ਕਰਮਾਂ ਵਾਲੀ। ਜਰਸੀ ਵੱਛੀ ਦਿੱਤੀ ਆ। ਆਪ ਵੀ ਖੈਰ ਬੈੜ ਚੰਗੀ ਆ ਬਈ, ਗਰਮੀਆਂ ਦਾ ਤੋਹਫਾ, ਗਰਮੀ ਨਹੀਂ ਮੰਨਦੀ। ਫੈਂਡ ਫੂੰਡ ਫੁੱਲ, ਪਲੀ ਵੀ ਫੁੱਲ ਆ, ਫੁੱਲ ਕੱਦ, ਫੁੱਲ ਬਰੀਡ, ਦੁੱਧ ਵੀ ਚੰਗਾ ਪਾ ਦੂ। ਹੁਣੇ ਸੂਈ ਆ। ਥਣ ਬੜਾ ਕਮਾਲ ਦਾ ਲੱਗਿਆ ਹਨਾ, ਮੱਝ ਨਾਲ ਦਾ ਥਣ ਲੱਗਿਆ ਬਈ, ਮੁੱਠੀ ਵਾਲਾ ਗੁੱਲੇ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ।
ਹਾਂ ਤਾਂ ਬਸ ਪੂਰਾ ਵਧੀਆ ਜੀ। ਹਾਂ,
ਲੈ ਇਧਰੋਂ ਲੇਵਾ ਚੈੱਕ ਕਰਵਾਣੇ, ਚਾਰ ਚੁਫੇਰੇ ਤੋਂ ਲੇਵਾ ਇੱਕੋ ਜਿਹਾ। ਕਿਆ ਬਾਤ ਹੈ। ਬਾਕੀ ਪੂਰੀ ਬਰੀਡ ਵਾਲੀ ਆ, ਜਾਤ ਵਾਲੀ ਆ ਬਈ, ਦੁੱਧ ਵੀ ਚੰਗਾ ਪਾ ਦੂ, ਫੈਂਡ ਫੂੰਡ ਵੀ ਫੁੱਲ ਆਊ ਕਰਮ ਵਾਲੀ ਦੀ। ਖੋਲ ਦੇ ਬਾਪੂ ਮਾੜਾ ਜਿਹਾ ਤੋਰ ਕੇ ਦਿਖਾ ਦੇ। ਲੈ ਬਰੀਡ ਇੱਕ ਨੰਬਰ ਆ।
ਬੱਚੇ ਦਾ ਕਰਦੀ ਹੈ ਥੋੜਾ ਜਿਹਾ।
ਬੱਚੇ ਦਾ ਥੋੜਾ ਕਰਦੀ ਕਿਉਂ ਤਾਜੀ ਸੂਈ ਹੈ ਨਾ ਹਜੇ, ਮਿੰਟ ਹੀ ਬਾਈ ਕਹਿੰਦਾ 5-7 ਹੋਏ ਆ। ਤੋਰਾ ਦੇਖੋ, ਲੇਵਾ ਦੇਖੋ ਕਮਾਲ ਦਾ, ਪੂਰਾ ਪੰਡ ਵਾਲਾ ਲੇਵਾ ਲੱਗਿਆ ਕਰਮ ਵਾਲੀ ਨੂੰ। ਬਾਕੀ ਰਾਜੀ ਆ, ਕੋਈ ਲਿੱਸੀ ਨਹੀਂ ਲਾਵੀਂ ਨਹੀਂ ਬਾਈ, ਬਰੀਡ ਇੱਕ ਨੰਬਰ ਆ। ਕਿਆ ਬਾਤ ਆ। ਤੇ ਮੁੱਲ ਕੀ ਆ ਬਾਪੂ ਜਾਇਜ਼ ਜਰਾ ਫਿਰ?
ਮੁੱਲ ਇਹਦਾ 75,000, ਮਾਨ ਤਾਨ ਹੋਊਗਾ, ਕਰਾਂਗੇ ਲਾਜ਼ਮੀ।
ਮਾਨਤਾਨ ਹੋ ਜੂ? ਠੀਕ ਆ, ਠੀਕ ਆ,
ਤੇ ਬਸ ਜਿਹਨੇ ਫੋਨ ਉਹੀ ਲਾਵੇ ਜਿਹਨੇ ਸੌਦਾ ਕਰਨਾ।
ਓਕੇ ਬਾਈ।
ਹਾਂ
75,000 ਰੁਪਿਆ ਮੁੱਲ ਆ, ਮਾਨਤਾਨ ਮੌਕੇ ਤੇ ਕੋਈ ਚੱਕਰ ਨਹੀਂ ਹੋ ਜਾਊਗਾ ਬਾਈ। ਮੁੱਲ ਜਾਇਜ਼ ਆ, ਬੈੜ ਚੰਗੀ ਆ, ਪਲੀ ਵੀ ਆ, ਕੱਦ ਕਾਠ ਵਾਲੀ ਆ, ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ ਬਾਈ।
ਜੀ,
ਚਵਾਈ ਬੜੀ ਚੰਗੀ ਆ ਨਾ, ਮੋਟਾ ਮੋਟਾ ਚੋਣ ਆ ਬਈ।
ਹਾਂ ਜੀ, ਹਾਂ,
ਕਿਆ ਬਾਤ ਆ, ਚੋਣ ਬੜਾ ਚੰਗਾ ਲੱਗਿਆ। ਪਰਲੇ ਥਣਾਂ ਦੀ ਚਵਾਈ ਚੈੱਕ ਕਰ ਲਓ, ਚਵਾਈ ਇੱਕ ਨੰਬਰ ਆ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਬੜੀ ਚੰਗੀ ਚਵਾਈ ਆ ਹਨਾ ਬਾਪੂ।
ਬਾਹਲੀ ਚੰਗੀ ਜੀ ਬਾਈ, ਜਿਆਦੇ ਮੋਟੀ।
ਥਣ ਥੁਣ ਬਹੁਤ ਚੰਗਾ ਬਈ। ਲੈ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਫੁੱਲ ਬਰੀਡ, ਸੂਈ ਸਵਾਈ, ਬੱਚਾ ਮਗਰ ਵੱਛੀ ਆ। ਬਾਕੀ ਮੁੱਲ ਵੀ ਜਾਇਜ਼ ਆ ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।